ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇਲਾਕੇ ਦੇ ਕਿਸਾਨ ਪਿੰਡ ਲੁੱਸੀ, ਜ਼ਿਲ੍ਹਾ ਜਲੰਧਰ ਦੇ ਗੁਰਦੁਆਰਾ ਸਾਹਿਬ ਵਿਖੇ ਇਕੱਠੇ ਹੋਏ ਹਾਂ, ਜਿਸ ਵਿੱਚ ਕਿਸਾਨਾਂ ਵੱਲੋਂ ਇਹ ਭਰਵੀਂ ਮੀਟਿੰਗ ਕੀਤੀ ਗਈ ਆ। ਇਸ ਦੌਰਾਨ ਵਿਚਾਰਿਆ ਗਿਆ ਕਿ ਇਲਾਕੇ ਵਿੱਚ ਜੋ ਦਿਨੋਂ ਦਿਨ ਚੋਰੀਆਂ ਵੱਧ ਰਹੀਆਂ, ਮੋਟਰਾਂ ਤੋਂ ਸਬਮਰਸੀਬਲ ਤਾਰਾਂ ਚੋਰੀ ਹੋ ਰਹੀਆਂ, ਸਟਾਰਟਰ ਚੋਰੀ ਹੋ ਰਹੇ ਆ, ਟਰਾਂਸਫਾਰਮਰ ਚੋਰੀ ਹੋਣ ਦੀਆਂ ਘਟਨਾਵਾਂ ਦਿਨੋਂ ਦਿਨ ਵੱਧ ਰਹੀਆਂ, ਇਹਨਾਂ ਨੂੰ ਗੰਭੀਰਤਾ ਨਾਲ ਵਿਚਾਰਿਆ ਗਿਆ। ਨਾਲ ਹੀ ਪਿੰਡਾਂ ਵਿੱਚ ਜੋ ਹੋਰ ਚੋਰੀਆਂ, ਜਿਵੇਂ ਦਿਨ ਦਿਹਾੜੇ ਫੇਰੀ ਵਾਲਿਆਂ ਨੂੰ ਲੁੱਟਿਆ ਜਾਂਦਾ, ਨਾਲ ਹੀ ਡੇਰਿਆਂ ਤੋਂ ਪਸ਼ੂ ਚੋਰੀ ਕਰਨ ਦੀਆਂ ਘਟਨਾਵਾਂ, ਇਹਨਾਂ ਨੂੰ ਵੀ ਵਿਚਾਰਿਆ ਗਿਆ। ਇਕੱਠੇ ਹੋਏ ਕਿਸਾਨਾਂ ਵਿੱਚ ਜਿੰਨੇ ਵੀ ਆਪਾਂ ਹੋਏ ਆ, ਇਹ ਵੀ ਰੋਹ ਪਾਇਆ ਗਿਆ ਕਿ ਪੁਲਿਸ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਚੰਗੀ ਤਰ੍ਹਾਂ ਨਹੀਂ ਨਿਭਾ ਰਿਹਾ। ਸ਼ਿਕਾਇਤਾਂ ਕਰਨ 'ਤੇ ਵੀ ਪ੍ਰਸ਼ਾਸਨ ਪਿੰਡਾਂ ਵਿੱਚ ਰਾਤ ਸਮੇਂ ਕੋਈ ਵੀ ਪੈਟਰੋਲਿੰਗ ਨਹੀਂ ਕਰ ਰਿਹਾ। ਲੋਕਾਂ ਵੱਲੋਂ ਜੋ ਚੋਰ ਫੜੇ ਜਾਂਦੇ ਆ, ਉਹਨਾਂ ਨੂੰ ਵੀ ਬਿਨਾਂ ਕੋਈ ਚੰਗੀ ਕਾਰਵਾਈ ਕੀਤੇ ਛੱਡ ਦਿੱਤਾ ਜਾਂਦਾ, ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਜਾਂਦੀ। ਇਲਾਕੇ ਵਿੱਚ ਦਿਨੋਂ ਦਿਨ ਨਸ਼ੇੜੀਆਂ ਦੀ ਦਹਿਸ਼ਤ ਵੱਧ ਰਹੀ ਆ, ਕਿਉਂਕਿ ਸਾਡਾ ਸਾਰੇ ਹੀ ਕਿਸਾਨਾਂ ਦਾ ਇਹ ਮੰਨਣਾ ਹੈ ਕਿ ਜਿੰਨੇ ਵੀ ਇਹ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ, ਇਹਨੂੰ ਜ਼ਿਆਦਾਤਰ ਨਸ਼ੇੜੀ ਹੀ ਅੰਜਾਮ ਦੇ ਰਹੇ ਆ। ਇਹ ਇੰਨੇ ਬੇਖੌਫ ਹੋ ਚੁੱਕੇ ਆ ਵੀ ਜੇ ਆਪਾਂ ਇਹਨਾਂ ਨੂੰ ਫੜਦੇ ਹਾਂ ਤਾਂ ਫਿਰ ਦੁਬਾਰਾ ਚੋਰੀ ਕਰਨ ਆ ਜਾਂਦੇ ਆ। ਇਹਨਾਂ ਵਿੱਚੋਂ ਜਿਹੜਾ ਇੱਕ ਕੋਈ ਕੁੱਟ ਦਾ ਜਾਂ ਕੋਈ ਵੀ ਖੌਫ ਆ, ਉਹ ਵੀ ਮੁੱਕ ਚੁੱਕਾ ਆ। ਪਿੰਡ ਦੇ ਹਰੇਕ ਪਿੰਡ ਦੇ ਵਸਿੰਦੇ ਜਾਂ ਕਿਸਾਨ ਆਪਣੇ ਤੌਰ 'ਤੇ ਨੌਜਵਾਨਾਂ ਨੇ ਪਹਿਰੇ ਲਗਾਉਣੇ ਸ਼ੁਰੂ ਕੀਤੇ ਆ। ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਇਹਨਾਂ ਪਹਿਰਿਆਂ 'ਤੇ ਖੁਦ ਨਿਗਰਾਨੀ ਕੀਤੀ ਜਾਵੇ। ਪਿੰਡਾਂ ਦੇ ਚੌਂਕੀਦਾਰਾਂ ਦੀਆਂ ਡਿਊਟੀਆਂ ਲਗਾ ਕੇ ਇੱਕ ਲਿਖਤੀ ਤੌਰ 'ਤੇ ਡਿਊਟੀਆਂ ਲਗਾਈਆਂ ਜਾਣ ਔਰ ਇਹਦੀ ਨਿਗਰਾਨੀ ਪੁਲਿਸ ਪ੍ਰਸ਼ਾਸਨ ਆਪ ਕਰੇ, ਰਾਤ ਸਮੇਂ ਪੈਟਰੋਲਿੰਗ ਕਰਕੇ ਵੀ ਪਹਿਰਾ ਸਹੀ ਲੱਗ ਰਿਹਾ ਕਿ ਨਹੀਂ ਲੱਗ ਰਿਹਾ। ਅੱਜ ਦੀ ਇਸ ਮੀਟਿੰਗ ਵਿੱਚ ਇਲਾਕੇ ਦੇ ਪਿੰਡ ਨੁੱਸੀ, ਰੰਧਾਵਾ ਮਸੰਦਾ, ਨਵਾਂ ਪਿੰਡ, ਈਸਪੁਰ, ਲਿੱਦੜਾਂ ਤੋਂ ਸਾਡੇ ਕਿਸਾਨ ਵੀਰ ਇਕੱਠੇ ਹੋਏ ਆ, ਜਿਹੜੇ ਕਿ ਇੱਕ ਵਾਰ ਆਪਾਂ ਕੈਮਰੇ ਸਾਰੇ ਦਿਖਾ ਦਿੰਦੇ ਹਾਂ, ਜਿੰਨੇ ਵੀ ਸਾਡੇ ਵੀਰ ਇਕੱਠੇ ਹੋਏ ਆ। ਇਸ ਤੋਂ ਇਲਾਵਾ ਇੱਕ ਹੋਰ ਫੈਸਲਾ ਕੀਤਾ ਗਿਆ, ਇਹ ਇੱਕ ਪ੍ਰੈਸ ਨੋਟ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਜੋ ਫੈਸਲਾ ਕੀਤਾ ਗਿਆ, ਸਾਰੇ ਪਿੰਡਾਂ ਵਿੱਚ ਅਨਾਉਂਸਮੈਂਟ ਕਰਵਾਈ ਜਾਵੇਗੀ। ਜਿੰਨੇ ਵੀ ਪਿੰਡਾਂ ਦੇ ਕਿਸਾਨ ਇੱਥੇ ਆਏ ਨੇ, ਜਾ ਕੇ ਉਹ ਆਪੋ ਆਪਣੇ ਪਿੰਡ ਵਿੱਚ ਕਰਵਾਉਣਗੇ। ਪਿੰਡਾਂ ਵਿੱਚ ਰਾਤ ਸਮੇਂ ਇੱਕ ਪਿੰਡ ਦੇ ਬਿਹਾਰੀ ਮਜ਼ਦੂਰ ਵੀਰ ਦੂਸਰੇ ਪਿੰਡ ਵਿੱਚ ਨਹੀਂ ਜਾਣਗੇ। ਸਿਰਫ ਕੋਈ ਮੋਟਰ ਚਲਾਉਣ ਲਈ ਦੂਸਰੇ ਪਿੰਡ ਜਾ ਸਕਦਾ ਆ, ਨਹੀਂ ਤੇ ਰਾਤ ਨੂੰ ਉਹਨਾਂ ਦੀ ਪੂਰਨ ਤੌਰ 'ਤੇ ਰੋਕ ਹੈ। ਪਿੰਡਾਂ ਵਿੱਚ ਡੇਰਿਆਂ 'ਤੇ ਰਹਿ ਰਹੇ ਗੁੱਜਰ ਭਾਈਚਾਰੇ ਦੇ ਵਿਅਕਤੀਆਂ ਨੂੰ ਰਾਤ ਸਮੇਂ ਪਿੰਡਾਂ ਵਿੱਚ ਨਹੀਂ ਆਉਣ ਦਿੱਤਾ ਜਾਵੇਗਾ। ਉਹਨਾਂ ਨੂੰ ਬੇਨਤੀ ਹੈ ਕਿ ਉਹ ਰਾਤ ਸਮੇਂ ਪਿੰਡ ਦੇ ਵਿੱਚ ਨਾ ਆਉਣ। ਪਿੰਡਾਂ ਵਿੱਚ ਆ ਰਹੇ ਫੇਰੀ ਵਾਲੇ ਵੀ ਸ਼ਾਮ ਪੰਜ ਵਜੇ ਤੋਂ ਬਾਅਦ ਪਿੰਡਾਂ ਵਿੱਚ ਨਹੀਂ ਆ ਸਕਣਗੇ। ਪਿੰਡਾਂ ਵਿੱਚ ਰਹਿ ਰਹੇ ਕਿਰਾਏਦਾਰਾਂ ਦੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਮਕਾਨ ਮਾਲਕ ਦੀ ਹੋਵੇਗੀ। ਪਿੰਡਾਂ ਵਿੱਚ ਹੋ ਰਹੀਆਂ ਚੋਰੀ ਦੀਆਂ ਘਟਨਾਵਾਂ ਲਈ ਕਾਰਨ ਨੌਜਵਾਨ ਪਹਿਰਾ ਲਗਾ ਰਹੇ ਆ। ਦੂਸਰੇ ਪਿੰਡ ਦੇ ਲੰਘਣ ਵਾਲੇ ਵਿਅਕਤੀਆਂ ਨੂੰ, ਰਾਹਗੀਰਾਂ ਨੂੰ ਇਹ ਬੇਨਤੀ ਹੈ ਕਿ ਨੌਜਵਾਨਾਂ ਦੇ ਰੋਕਣ 'ਤੇ ਉਹ ਰੁਕਣਗੇ ਅਤੇ ਪਿਆਰ ਨਾਲ ਗੱਲ ਸੁਣਨਗੇ ਅਤੇ ਕੋਈ ਵੀ ਉਹਨਾਂ ਨਾਲ ਮਾੜਾ ਵਰਤਾਓ ਨਹੀਂ ਕਰਨਗੇ। ਇਹ ਉਹਨਾਂ ਦੀ ਰੱਖਿਆ ਲਈ ਜਾਂ ਪਿੰਡ ਵਾਲਿਆਂ ਦੀ ਰੱਖਿਆ ਲਈ ਪਹਿਰਾ ਦਿੱਤਾ ਜਾ ਰਿਹਾ। ਪੁਲਿਸ ਪ੍ਰਸ਼ਾਸਨ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਜ਼ਰੂਰ ਇਹਨਾਂ ਗੱਲਾਂ 'ਤੇ ਧਿਆਨ ਦਿੱਤਾ ਜਾਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਭਾਈ ਦੋ ਨਾ।
ਨਹੀਂ ਨਹੀਂ, ਸਹੀ ਆ।